ਰੋਮੀਆਂ ਦਾ ਖਤ ਅਤੇ ਉਸ ਦਾ 8 ਅਧਿਆਇ ਇੱਕ ਬਹੁਤ ਹੀ ਵਡਮੁੱਲਾ ਅਧਿਆਇ ਹੈ। ਇਸ ਵਿੱਚ ਸਾਨੂੰ ਕਈ ਸਿੱਖਿਆਵਾਂ ਦੇ ਬਾਰੇ ਪਤਾ ਲੱਗਦਾ ਹੈ ਜੋ ਕਿ ਅਸੀਂ ਦੇਖਦੇ ਹਾਂ। ਅਸੀਂ ਪੜ੍ਹਦੇ ਹਾਂ ਪਹਿਲੀ ਆਇਤ, ਸੋ ਹੁਣ ਉਹਨਾਂ ਲਈ ਜਿਹੜੇ ਮਸੀਹ ਯਿਸੂ ਵਿੱਚ ਹਨ ਸਜ਼ਾ ਦਾ ਹੁਕਮ ਨਹੀਂ ਹੈ, ਕਿਉਂਕਿ ਜੀਵਨ ਦੇ ਆਤਮਾ ਦੀ ਸ਼ਰ੍ਹਾ ਨੇ ਮਸੀਹ ਯਿਸੂ ਵਿੱਚ ਮੈਨੂੰ ਪਾਪ ਅਤੇ ਮੌਤ ਦੀ ਸ਼ਰ੍ਹਾ ਤੋਂ ਛੁਡਾ ਦਿੱਤਾ। ਜੋ ਸ਼ਰ੍ਹਾ ਤੋਂ ਨਹੀਂ ਹੋ ਸਕਿਆ, ਇਸ ਕਰਕੇ ਜੋ ਉਹ ਸਰੀਰ ਦੇ ਕਾਰਨ ਨਿਤਾਣੀ ਸੀ, ਪਰਮੇਸ਼ਰ ਨੇ ਆਪਣੇ ਪੁੱਤਰ ਪਾਪ ਦੇ ਲਈ ਪਾਪੀ ਸਰੀਰ ਦੇ ਰੂਪ ਵਿੱਚ ਘੱਲ ਕੇ ਸਰੀਰ ਵਿੱਚ ਹੀ ਪਾਪ ਉੱਤੇ ਸਜ਼ਾ ਦਾ ਹੁਕਮ ਦੇ ਦਿੱਤਾ। ਇਸ ਲਈ ਜੋ ਸਾਡੇ ਵਿੱਚ ਜਿਹੜੇ ਸਰੀਰ ਦੇ ਨਹੀਂ ਸਗੋਂ ਆਤਮਾ ਦੇ ਅਨੁਸਾਰ ਚੱਲਦੇ ਹਨ, ਸ਼ਰ੍ਹਾ ਦਾ ਰਾਸਤ ਹੁਕਮ ਪੂਰਾ ਹੋਵੇ। ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਕ ਹਨ ਉਹ ਆਤਮਾ ਦੀਆਂ ਵਸਤਾਂ ਉੱਤੇ ਮਨ ਲਾਉਂਦੇ ਹਨ। ਕਿਉਂਕਿ ਜੋ ਸਰੀਰਕ ਮਨਸ਼ਾ ਮੌਤ ਹੈ, ਪਰ ਆਤਮਿਕ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ। ਅਸੀਂ ਗੱਲ ਕਰਦੇ ਹਾਂ ਮਸੀਹੀ ਮਾਫੀ ਦੀ, ਜੋ ਕਿ ਸਾਨੂੰ ਮਸੀਹ ਦੇ ਵਿੱਚ ਮਿਲਦੀ ਹੈ। ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੇ ਲਈ ਮਾਰਿਆ ਗਿਆ ਸਲੀਬ ਉੱਤੇ, ਅਤੇ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਸਾਰੇ ਪਾਪਾਂ ਦਾ ਨਿਸਤਾਰਾ ਕਰ ਦਿੱਤਾ, ਇਸ ਲਈ ਹੁਣ ਸਾਡੇ ਉੱਤੇ ਕੋਈ ਵੀ ਸਜ਼ਾ ਦਾ ਹੁਕਮ ਨਹੀਂ ਹੈ। ਸਜ਼ਾ ਦਾ ਹੁਕਮ ਕਿਉਂ? ਕਿਉਂਕਿ ਹਰੇਕ ਇਨਸਾਨ ਜੋ ਪਾਪ ਕਰਦਾ ਹੈ, ਉਹ ਪ੍ਰਭੂ ਦੇ ਖਿਲਾਫ ਪਾਪ ਕਰਦਾ ਹੈ, ਪਰਮੇਸ਼ਵਰ ਦੇ ਖਿਲਾਫ ਪਾਪ ਕਰਦਾ ਹੈ। ਜਦੋਂ ਉਹ ਝੂਠ ਬੋਲਦੇ ਨੇ, ਜਾਂ ਜਦੋਂ ਅਸੀਂ ਗਲਤ ਕੰਮ ਕਰਦੇ ਹਾਂ, ਜਾਂ ਚੁਗਲੀ ਨਿੰਦਿਆ ਕਰਦੇ ਹਾਂ, ਚੋਰੀਆਂ ਕਰਦੇ ਹਾਂ, ਜਾਂ ਕਿਸੇ ਨੂੰ ਮਾਰਦੇ ਹਾਂ, ਜਾਂ ਕਿਸੇ ਨੂੰ ਭੜਕਾਉਂਦੇ ਹਾਂ, ਜਾਂ ਕਿਸੇ ਪਰਿਵਾਰ ਦੇ ਵਿੱਚ ਅਸੀਂ ਵੰਡ ਪਾਉਂਦੇ ਹਾਂ, ਜਾਂ ਕੋਈ ਵੀ ਇੱਦਾਂ ਦੀ ਚੀਜ਼ ਹੁੰਦੀ ਹੈ ਜੋ ਕਿ ਪ੍ਰਭੂ ਨੂੰ ਨਹੀਂ ਚੰਗੀ ਲੱਗਦੀ। ਅਸੀਂ ਦੇਖਦੇ ਹਾਂ ਜੋ ਕਿ ਪ੍ਰਭੂ ਨੇ ਮੂਸਾ ਨੂੰ 10 ਹੁਕਮ ਦਿੱਤੇ, ਅਤੇ ਉਹ 10 ਹੁਕਮ ਕੀ ਹੋ ਗਿਆ? ਉਹ ਸ਼ਰ੍ਹਾ ਹੋ ਗਈ। ਉਹ ਸ਼ਰ੍ਹਾ ਦੇ ਕਰਕੇ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਪਾਪ ਵਿੱਚ ਫਸੇ ਹੋਏ ਹਾਂ। ਸਾਡੀਆਂ ਸੋਚਾਂ ਦੀ ਵੀ ਇੱਕ ਬੁਲਾਹਟ ਹੁੰਦੀ ਹੈ ਜੋ ਪ੍ਰਭੂ ਸੁਣਦਾ ਹੈ, ਅਤੇ ਕਿੰਨਾ ਅਸੀਂ ਗਲਤ ਕੀਤਾ ਜਾਂ ਸੰਸਾਰ ਵਿੱਚ ਅਸੀਂ ਕਿੰਨਾ ਗਲਤ ਹੁੰਦੇ ਹੋਏ ਦੇਖਦੇ ਹਾਂ। ਪ੍ਰਭੂ ਦਾ ਵਚਨ ਕਹਿੰਦਾ ਹੈ, ਰੋਮੀਆਂ ਦਾ ਖਤ ਉਸ ਦਾ 3 ਅਧਿਆਇ, ਕਿ ਹਰੇਕ ਨੇ ਪਾਪ ਕੀਤਾ ਹੈ। ਕੋਈ ਵੀ ਇਨਸਾਨ ਇੱਦਾਂ ਦਾ ਨਹੀਂ ਹੈ ਜਿਸ ਨੇ ਪਾਪ ਨਾ ਕੀਤਾ ਹੋਵੇ, ਸਿਵਾਏ ਪ੍ਰਭੂ ਯੀਸੂ ਤੋਂ। ਤੇ ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਤੇ ਚਾੜ੍ਹਿਆ ਗਿਆ, ਉਸਨੇ ਸਾਡੇ ਪਾਪਾਂ ਦਾ ਨਿਸਤਾਰਾ ਕੀਤਾ, ਸਾਡੇ ਪਾਪਾਂ ਦਾ ਕਰਜ਼ਾ ਅਦਾ ਕੀਤਾ। ਅਸੀਂ ਫੇਰ ਪੜ੍ਹਦੇ ਹਾਂ ਰੋਮੀਆਂ ਦੇ ਖਤ ਉਹਦੇ 5 ਅਧਿਆਇ ਵਿੱਚ ਕਿ ਕਿਵੇਂ ਆਦਮ ਵਿੱਚ ਸਾਨੂੰ ਮੌਤ ਮਿਲਦੀ ਹੈ, ਜਿਹੜਾ ਕਿ ਪਹਿਲਾ ਆਦਮ ਸੀ, ਪਰ ਦੂਸਰਾ ਆਦਮ ਜੋ ਕਿ ਯਿਸੂ ਮਸੀਹ ਹੈ, ਉਹਦੇ ਵਿੱਚ ਸਾਨੂੰ ਜੀਵਨ ਮਿਲਦਾ ਹੈ। ਤੇ ਜੋ ਪ੍ਰਭੂ ਦੇ ਵਿੱਚ ਨੇ, ਵਿਸ਼ਵਾਸ ਦੇ ਰਾਹੀਂ ਜਦੋਂ ਅਸੀਂ ਪ੍ਰਭੂ ਦੇ ਕੋਲ ਆਉਂਦੇ ਹਾਂ, ਅਸੀਂ ਪ੍ਰਭੂ ਦੇ ਨਾਲ ਜੁੜ ਜਾਂਦੇ ਹਾਂ ਤੇ ਜਿਹੜੀ ਪਵਿੱਤਰਤਾਈ ਪ੍ਰਭੂ ਯਿਸੂ ਮਸੀਹ ਦੇ ਕੋਲ ਹੈ, ਉਹ ਸਾਡੀ ਹੋ ਜਾਂਦੀ ਹੈ। ਇਸ ਪਵਿੱਤਰਤਾਈ ਦੇ ਕਰਕੇ ਹੀ ਅਸੀਂ ਨਿਰਦੋਸ਼ ਸਾਬਤ ਕੀਤੇ ਜਾਂਦੇ ਹਾਂ। ਜਿਹਦੇ ਕੋਲ ਪ੍ਰਭੂ ਯਿਸੂ ਮਸੀਹ ਹੈ, ਉਹ ਨਿਰਦੋਸ਼ ਹੈ। ਪ੍ਰਭੂ ਦੇ ਕੋਰਟ ਰੂਮ ਦੇ ਵਿੱਚ ਉਹ ਨਿਰਦੋਸ਼ ਹੈ ਅਤੇ ਉਹ ਸ਼ਰ੍ਹਾ ਤੋਂ ਮੁਕਤ ਹੋ ਗਿਆ। ਸ਼ਰ੍ਹਾ ਕੀ ਹੈ? 10 ਹੁਕਮ। ਜੇ ਦੇਖਿਆ ਜਾਵੇ, ਹਰੇਕ ਇਨਸਾਨ ਨੇ ਉਹ 10 ਹੁਕਮ ਤੋੜੇ ਹਨ। ਜਦੋਂ ਅਸੀਂ ਗਲਤ ਰੱਬਾਂ ਨੂੰ ਮੰਨਦੇ ਹਾਂ ਜਾਂ ਅਸੀਂ ਗਲਤ ਲੋਕਾਂ ਦੇ ਪਿੱਛੇ ਚੱਲਦੇ ਹਾਂ ਜਾਂ ਅਸੀਂ ਲਾਲਚ ਕਰਦੇ ਹਾਂ ਜਾਂ ਅਸੀਂ ਮਾਂ-ਬਾਪ ਦਾ ਆਦਰ ਨਹੀਂ ਕਰਦੇ, ਇਹ ਕਈ ਇੱਦਾਂ ਦੀਆਂ ਚੀਜ਼ਾਂ ਪ੍ਰਭੂ ਨੇ ਕਹੀਆਂ ਜੋ ਕਿ ਅਸੀਂ ਕੂਚ ਦੀ ਕਿਤਾਬ ਉਹਦਾ 20 ਅਧਿਆਇ 'ਚ ਦੇਖਦੇ ਹਾਂ। ਉਹ ਸ਼ਰ੍ਹਾ ਹਰੇਕ ਇਨਸਾਨ 'ਤੇ ਲਾਗੂ ਹੈ, ਚਾਹੇ ਉਹ ਸ਼ਰ੍ਹਾ ਨੂੰ ਜਾਣਦਾ ਹੈ ਚਾਹੇ ਨਾ, ਪਰ ਜੋ ਪ੍ਰਭੂ ਕੋਲ ਆਉਂਦਾ ਹੈ ਉਸ ਨੂੰ ਮਾਫੀ ਮਿਲਦੀ ਹੈ। ਅਤੇ ਸਭ ਤੋਂ ਵੱਡੀ ਕੀ ਹੈ ਮਾਫੀ? ਸਾਡੇ ਲਈ ਸਭ ਤੋਂ ਵੱਡੀ ਚੀਜ਼ ਹੈ ਮਾਫੀ, ਕਿਉਂਕਿ ਮਾਫੀ ਉਹਨੂੰ ਹੀ ਮਿਲਦੀ ਹੈ ਜੋ ਵਿਸ਼ਵਾਸ ਕਰਦਾ ਹੈ। ਅਤੇ ਜਿਹਦੇ ਕੋਲ ਵਿਸ਼ਵਾਸ ਆ ਗਿਆ, ਉਹਨੂੰ ਮਾਫੀ ਮਿਲ ਗਈ, ਯਾਨੀ ਕਿ ਉਹ ਸਵਰਗ ਦੇ ਰਾਜ ਦਾ ਅਧਿਕਾਰੀ ਬਣ ਗਿਆ ਅਤੇ ਉਸ ਦੇ ਉੱਤੇ ਕੋਈ ਵੀ ਸਜ਼ਾ ਦਾ ਦੋਸ਼ ਨਹੀਂ ਲੱਗਿਆ। ਜਦੋਂ ਅਸੀਂ ਪਾਪ ਕਰਦੇ ਹਾਂ, ਅਸੀਂ ਗੁਨਾਹਗਾਰ ਮੰਨੇ ਜਾਂਦੇ ਹਾਂ। ਅਸੀਂ ਇੱਕ ਤਰ੍ਹਾਂ ਕ੍ਰਿਮੀਨਲ ਦੇ ਤਰ੍ਹਾਂ ਪ੍ਰਭੂ ਦੇ ਮੂਹਰੇ ਪੇਸ਼ ਕੀਤੇ ਜਾਂਦੇ ਹਾਂ। ਪਰ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪ ਆਪਣੇ ਉੱਤੇ ਲੈ ਲਏ ਅਤੇ ਉਹ ਇੱਕ ਦੋਸ਼ੀ ਦੇ ਤਰ੍ਹਾਂ ਸਲੀਬ ਉੱਤੇ ਮਾਰਿਆ ਗਿਆ। ਅਤੇ ਹੁਣ ਜੋ ਉਸ ਦੇ ਕੋਲ ਆਉਂਦਾ ਹੈ, ਪਾਪਾਂ ਦਾ ਇਜ਼ਹਾਰ ਕਰਦਾ ਹੈ, ਤੌਬਾ ਕਰਦਾ ਹੈ, ਉਸ ਨੂੰ ਮਾਫੀ ਮਿਲਦੀ ਹੈ ਅਤੇ ਉਸ ਦੇ ਉੱਤੇ ਕੋਈ ਵੀ ਸਜ਼ਾ ਦਾ ਦੋਸ਼ ਨਹੀਂ ਲੱਗਿਆ ਹੁੰਦਾ। ਯਾਨੀ ਕਿ ਇਹ ਤੋਂ ਸਾਨੂੰ ਪਤਾ ਲੱਗਦਾ ਕਿ ਹਰੇਕ ਜੋ ਮਸੀਹ ਦੇ ਵਿੱਚ ਹੈ, ਉਸ ਦੇ ਉੱਤੇ ਕੋਈ ਦੋਸ਼ ਨਹੀਂ ਹੈ। ਹਾਲਾਂਕਿ ਸ਼ਾਇਦ ਮਸੀਹ ਲੋਕ ਪਾਪ 'ਚ ਡਿੱਗ ਜਾਣ ਜਾਂ ਉਹਨਾਂ ਕੋਲ ਕੋਈ ਗਲਤੀ ਹੋ ਜਾਵੇ, ਪਰ ਜੇ ਉਹ ਇਕਰਾਰ ਕਰਦੇ ਨੇ, ਪ੍ਰਭੂ ਦੇ ਕੋਲ ਆ ਕੇ ਮਾਫੀ ਮੰਗਦੇ ਨੇ, ਪ੍ਰਾਰਥਨਾ ਕਰਦੇ ਆ ਪ੍ਰਭੂ ਦੇ ਕੋਲ ਆ ਕੇ, ਫਿਰ ਉਹਨਾਂ ਨੂੰ ਮਾਫੀ ਮਿਲਦੀ ਹੈ। ਮਾਫੀ ਹਮੇਸ਼ਾ ਹੀ ਮਿਲਦੀ ਹੈ, ਕਿਉਂਕਿ ਜਿਹੜਾ ਕੋਈ ਮਸੀਹ ਦੇ ਵਿੱਚ ਹੈ, ਉਸ ਨੂੰ ਮਾਫੀ ਸਿਰਫ ਕੱਲ੍ਹ ਨਹੀਂ, ਅੱਜ ਨਹੀਂ, ਬਲਕਿ ਸਦਾ ਦੇ ਲਈ ਹੈ। ਅਤੇ ਜੋ ਮਸੀਹੀ ਇੱਕ ਸਾਡਾ ਵਿਸ਼ਵਾਸ ਹੈ, ਉਹ ਇੱਕ ਰੂਲਾਂ ਉੱਤੇ ਨਹੀਂ ਹੈ ਕਿ ਅੱਜ ਅਸੀਂ ਜੇ ਸੰਡੇ ਆ ਗਏ ਤਾਂ ਪ੍ਰਭੂ ਸਾਨੂੰ ਚੰਗਾ ਸਾਬਤ ਕਰ ਦਿੰਦਾ ਹੈ, ਜੇ ਅਸੀਂ ਇੱਕ ਸੰਡੇ ਚਰਚ ਮਿਸ ਕਰ ਦਿੱਤਾ ਤਾਂ ਪ੍ਰਭੂ ਨੇ ਸਾਨੂੰ ਮਾਰ ਦੇਣਾ ਹੈ। ਇੱਦਾਂ ਨਹੀਂ ਹੁੰਦਾ। ਹਾਲਾਂਕਿ ਸਾਨੂੰ ਸੰਗਤ ਰੱਖਣੀ ਚਾਹੀਦੀ ਹੈ, ਹਰੇਕ ਸੰਡੇ ਆਪਣੇ ਵਿਸ਼ਵਾਸੀਆਂ ਦੇ ਦਰਮਿਆਨ ਸਾਨੂੰ ਰਹਿਣਾ ਚਾਹੀਦਾ ਹੈ, ਇੱਕ ਦੂਜੇ ਨਾਲ ਫੈਲੋਸ਼ਿਪ ਰੱਖਣੀ ਚਾਹੀਦੀ ਹੈ ਅਤੇ ਪ੍ਰਾਰਥਨਾ ਇੱਕ ਦੂਜੇ ਨਾਲ ਬੈਠ ਕੇ ਕਰਨੀ ਚਾਹੀਦੀ ਹੈ। ਪਰ ਪ੍ਰਭੂ ਇਹਨਾਂ ਗੱਲਾਂ ਤੋਂ, ਸਾਨੂੰ ਮਾਫੀ ਇਹਨਾਂ ਗੱਲਾਂ ਤੋਂ ਨਹੀਂ ਮਿਲਦੀ। ਸਾਨੂੰ ਮਾਫੀ ਮਿਲੀ, ਇਸ ਕਰਕੇ ਅਸੀਂ ਇਹ ਕੰਮ ਕਰ ਰਹੇ ਹਾਂ, ਕਿਉਂਕਿ ਹੁਣ ਅਸੀਂ ਪ੍ਰਭੂ ਦੇ ਨਾਲ ਜੁੜੇ ਹੋਏ ਹਾਂ। ਸਾਨੂੰ ਆਪਣੇ ਕੰਮਾਂ ਦੇ ਨਾਲ ਨਹੀਂ ਮਾਫੀ ਮਿਲੀ, ਕਿਉਂਕਿ ਸਾਡੇ ਕੰਮ ਸਾਰੇ ਭੈੜੇ ਸੀ, ਪਰ ਜਦੋਂ ਸਾਨੂੰ ਮਾਫੀ ਮਿਲ ਗਈ, ਸਾਡੇ ਕੰਮ ਚੰਗੇ ਹੋ ਗਏ। ਹਮੇਸ਼ਾ ਹਮੇਸ਼ਾ ਯਾਦ ਰੱਖਣ ਦੀ ਲੋੜ ਹੈ ਕਿ ਪ੍ਰਭੂ ਯਿਸੂ ਮਸੀਹ ਆਪਣੇ ਲੋਕਾਂ ਨਾਲ ਪ੍ਰੇਮ ਕਰਦਾ ਹੈ ਅਤੇ ਉਹ ਆਪਣੇ ਲੋਕਾਂ ਨੂੰ ਹੀ ਬਚਾਉਣ ਆਉਂਦਾ ਹੈ।